ਡਬਲ 2400
2600 ਬੋਲਿਆ ਤੁਸੀਂ।
ਉਹ 2400 ਭਾ ਬੋਲੋ ਨਾ ਬਦਲੋ।
ਚਲੋ 2400 ਜੀ।
ਆ
ਮੈਂ ਕੁਝ ਕਿਹਾ ਹੀ ਨਹੀਂ ਭਾਵੇਂ।
ਪੰਜੀ।
2500 ਜੀ।
ਕੀ ਹਾਲ ਹੈ ਚੱਲ।
2500 ਜੀ 5 ਜੀ। ਹਾਂਜੀ ਟੀਕੇ ਸਾਹਿਬ। 2505 ਜੀ।
ਜਾਂ ਪੰਜੀ ਰੁਪਏ ਦੇ। ਉਹ ਭੇਜਿਆ ਭਰਾਵਾ ਮੈਂ ਭੇਜਤਾ ਏ। ਛੱਬੀ ਤੋਂ ਕਹਿੰਦਾ ਬੋਲਿਆ ਉਹਦੇ ਹਵਾ ਚ ਬੋਲਿਆ ਆਪਾਂ।
ਛੱਬੀ
ਹਵਾ 'ਚ ਹਵਾ 'ਚ ਹੀ ਲਿਖ ਲਾ ਫਿਰ।
ਹਵਾ ਚ ਲੈ ਲਾ। ਪੰਜ ਪਾ ਦੇਣੇ।
ਪੰਜੀ ਸੌ ਪੰਜੀ ਰੁਪਏ ਬੋਲੀ।
ਠੀਕ ਆ
ਸਟਾਰਟਿੰਗ ਹੀ ਹੌਲੀ ਹੋ ਗਈ ਹੈ ਜੀ।
2600 ਬਈ ਉਹ
ਤੇਰੀ ਤੇ ਨਾ ਖੁੱਬਦੀ ਧਿਆਨ ਨਾਲ।
ਕਾਲਾ ਵੇ ਹੁਣ ਮੇਮਾ ਦਾ ਮਾਲ।
ਸੋਹਣੀ ਢੇਰੀ ਵੇਖੋ ਕੀ ਚੱਲਦਾ ਜੀ ਇਹਦਾ।
ਬਾਬਾ 2700
2700 ਰੁਪਈਆ ਜੀ। ਸਵਾ 2700 ਜੀ। ਆਓ ਜੀ। ਹਾਂਜੀ।
ਕਿੰਨੇ ਆ ਗਏ?
ਮਾਲ ਵੇਖ ਲਓ ਚੰਗੀ ਤਰ੍ਹਾਂ ਤਸੱਲੀ ਕਰੋ
ਸਤਾਈ ਸੌ ਸਵਾ ਸਤਾਈ।
ਸਵਾ ਸਤਾਈ ਸੌ।
ਸਾਢੇ 2700 ਜੀ।
ਪੌਣੇ ਅਠਾਈ ਸੌ ਕਰ ਲੈ ਪੌਣੇ ਅਠਾਈ ਸੌ
ਹਾਂਜੀ 2800 ਜੀ। ਬੋਲੀ ਬਾਹਰ ਜੇ।
ਪੰਜ ਕਰੋ।
ਪੰਜ ਜੀ। 10 15 20 25 30
ਪੰਦਰਾਂ। ਪੱਚੀ।
ਉਹ ਕੋਈ ਨਹੀਂ ਬੋਲ ਲੋ ਵਿਕ ਜੂਗੀ ਯਾਰ ਥੋੜਾ ਬੋਲੋ ਇਤੋਂ ਨਾ ਕਰੋ
ਵੇਖ ਜੂ ਯਾਰ 2830 ਜੀ। ਹਾਂਜੀ। 2830 ਜੀ। 2830 ਜੀ।
ਅਠਾਈ ਸੌ ਤੀਹ। ਦੂਜੀ ਪਾਰਟੀ ਦਾ ਰੇਟ ਵੇਨੇ ਕੀ ਚੱਲਦਾ ਜੀ।
ਕਮਾਲ ਹੋਇਆ ਨਾਲ ਫੇਰ
ਉਨੱਤੀ ਸੌ ਸਟਾਰਟਿੰਗ।
2900 ਰੁਪਿਆ ਜੀ। 25 ਰੁਪਏ 3000 ਰੁਪਿਆ ਜੀ। 25 ਰੁਪਏ ਜੀ 50 ਰੁਪਏ ਜੀ।
ਹਾਂਜੀ ਹਾਂਜੀ ਵੀਰੇ
ਹਾਂਜੀ ਆਓ ਜੀ ਆਓ 3055 ਰੁਪਏ ਜੀ।
ਅੱਜ ਵੀਰੇ ਹੁਣੇ ਬੋਲੀ ਸ਼ੁਰੂ ਹੋਣ ਲੱਗੀ ਆ
65 ਰੁਪਏ ਜੀ।
ਤਿੰਨ ਪਚਵੰਜਾ।
3065 ਰੁਪਏ ਜੀ। 70
ਫਿਰ ਲੇਟ ਹੋ ਜਾਣਾ ਜੇ ਫਿਰ ਲੈ ਆਓ ਕੋਈ ਗੱਲ ਨਹੀਂ। ਇਹਨਾਂ ਇਹਨਾਂ ਤੇ ਕਰ ਲਾਂਗੇ ਇਹਨਾਂ ਤੇ ਕਰਾਂਗੇ ਤੁਸੀਂ ਕੋਈ ਨਹੀਂ।
ਚਾਚਾ ਚਾਚਾ ਦਾ ਮੁਕਤ ਹੋ ਗਿਆ ਆਇਓ ਆਇਓ ਆਇਓ। ਚਾਚਾ ਮੁਰਮੁਰਾ ਲੈਣਾ ਤੇ ਇੱਧਰ ਆ ਤੈਨੂੰ ਦਵਾਂ। ਤੇ ਬੋਲੋ 2900 2900 ਰੁਪਿਆ ਜੀ।
ਆਹ ਜਿਆਦੀ ਸੁੱਕੀ ਢੇਰੀ ਆ ਦੇਖੋ ਜੀ।
ਪੰਜੀ ਪੰਜਾਹ
25 ਰੁਪਏ 50 ਰੁਪਏ 75 ਰੁਪਏ ਜੀ।
ਕਰਦੇ ਵੀ ਬਰਾਬਰ।
ਚਾਚਾ 3000 ਰੁਪਿਆ ਜੀ। 3000 ਹੀ ਬੋਲਦੇ। ਹਾਂਜੀ ਸੁਖ ਜੀ 5 ਰੁਪਏ ਜੀ। 3005 10 ਰੁਪਏ ਜੀ। ਮੁਰਮਰਾ
ਮੁਰਮਰਾ ਕੀ ਭਾਵ ਹੈ?
ਚਾਚਾ 3010 ਜੀ।
ਮੁਰਮਰਾ?
ਹਾਂਜੀ।
15 ਕਰ ਲੈ
15 20 25 30 35 40 45 50 65 70 3070 ਰੁਪਏ ਜੀ।
35 45 70
ਹਾਂਜੀ ਸੁਖ ਜੀ
ਤਿੰਨ ਸੱਤਰ।
ਚਲੋ
ਆ ਲਿਖੋ ਚਾਚੇ 50 ਰੁਪਏ ਜੀ 65 ਰੁਪਏ ਜੀ।
ਚਾਚਾ ਚੱਲ ਜੀ 3000 ਭਾਏ
70 ਰੁਪਏ ਜੀ। ਹਾਂਜੀ 3000 ਰੁਪਏ ਜੀ।
ਲਿਖੋ ਚਾਚੇ ਨੂੰ ਉਹ ਵੀ ਚਾਚੇ ਦੀ ਇੱਧਰ ਬੋਲ ਲੈਂਦੇ ਗਾਹਕ ਵਾਧੂ ਹੀ।
ਉਹ ਨਹੀਂ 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 ਮੇਰੀ ਬੋਲੀ ਲਿਖੋ ਯਾਰ ਲਿਖੋ।
ਕਹਿਣਾ ਜੀ ਤੁਹਾਡੇ ਆ।
ਇੱਕੋ ਢੇਰੀ ਇੱਕੋ ਢੇਰੀ ਉਹਨਾਂ ਦੇ ਗਗਨ ਕਰਾ ਦੇ ਬੋਲੀ। ਕਰਾ ਦੇ ਕਰਾ ਦੇ ਆਪੇ ਭਾਲੇ ਬਾਬਰੀ ਕੋ ਹੈ ਕਿੱਥੇ ਮਨੀਮ? ਉਹ ਮਨੀਮ ਕਿੱਥੇ ਉਹਨਾਂ ਦਾ
ਛੱਡ ਦਈਏ ਦੁਕਾਨ ਬਾਅਦ ਚੋਂ ਕਰਾ ਲਾਂਗੇ ਨਹੀਂ
ਉਹ ਨਹੀਂ ਨਾਲ ਹੀ ਕਰਾ ਦੇ ਹਜੇ ਰੱਖ ਦੇ ਓਏ ਰੱਖਣਾ ਭਾ
ਭਾਈ
2500 ਰੁਪਿਆ ਜੀ।
ਕਿਹਦੇ ਆ?
2600
2600 ਰੁਪਿਆ ਜੀ।
ਕਿਹਦੇ ਹੈਗੀ ਆ?
ਉਹ ਫੈਲੋ ਗਿਆ ਵਾਲਾ
ਹੈਲੋ ਕਰ ਦੇ 2600 ਰੁਪਿਆ ਜੀ।
ਅਵੇ ਉਹਨਾਂ ਦੀ ਤਸੱਲੀ ਨਹੀਂ ਹੋਣੀ ਕਿਸੇ ਦੀ ਬੋਲੀ ਦੇ ਉਹ ਫਾਇਦਾ ਕੀ ਫਿਰ ਕਰਾਉਣ ਦਾ
ਜੇ ਨਾ ਉਹ ਤੇ ਕੱਟੀ ਉਹ ਆਪਣੇ ਕੀ ਹੁੰਦਿਆ
ਨਹੀਂ ਬੋਲੀ ਨਾ ਕਰਾਓ ਯਾਰ
ਚੱਲ ਰਹਿਣ ਦਿਓ ਚੱਲ ਕਿੱਲਾ ਭਜਨ ਕਰਾ।
2500 2500
ਚੱਲ ਬੋਲ।
ਹਾਂਜੀ।
2500 50
2500 ਰੁਪਇਆ ਜੀ। 50 ਰੁਪਇਆ ਜੀ। 55 60 2600 ਰੁਪਇਆ ਜੀ।
ਥੋੜੀ ਹਰੀ ਵੀ ਜ਼ਿਆਦੀ ਆ ਤੇ ਮੈਲੇ ਜਿਹੇ ਦਾਣੇ ਵੇਖੋ ਇਹਦਾ ਕੀ ਰੇਟ ਚੱਲਦਾ ਜੀ।
2560 ਹੀ ਦੇ
60 2600 25 ਰੁਪਇਆ ਜੀ।
ਚੱਲ ਸਵਾ ਛੱਬੀ ਸੌ ਭਾਈ ਯਾਰ ਇਹਦਾ।
30 ਰੁਪਏ
30 ਰੁਪਏ 60 65 70
60 ਭਾਈ 60 70
2700
250 5 25 30 65 70 75 80 85 2800
65 ਰੁਪਏ ਇੱਕ ਤੇ ਇਹ ਨਹੀਂ ਕੰਮ ਹੁੰਦਾ ਉਹਦੇ 2600 ਭਾਅ ਰੱਖਿਆ ਤੇਰਾ
2800
10 15 20 2820 ਰੁਪਇਆ ਜੀ
ਇਹੋ ਜਿਹੀ ਆ ਵੇਲੇ ਭਾਅ ਲੱਗਣ ਦੇ
2820
ਉਹ ਤੁਹਾਡੀ
ਆਓ ਜੀ ਆਓ।
ਦੂਰ ਨਜ਼ਰ ਆਣ ਡਿਆ ਮੈਂ ਤੇ ਦੂਰੋਂ ਵੇਖਦਾ ਪਿਆ।
ਤੇ ਬੋਲ ਬੋਲ 2600 2600 ਰੁਪਿਆ ਜੀ। 25 ਰੁਪਏ ਜੀ।
30 ਰੁਪਏ
30 ਰੁਪਏ 35 40 65 ਰੁਪਏ
65 ਰੁਪਏ
2700 ਪੰਜ ਪੰਦਰਾਂ ਪੰਜੀ
2700 5 10 15 20 25 30 50 55 60 65 70 75 80 85 90 95 2800 5 10 ਰੁਪਏ 15 20 25 30 35 40 45 50 55 60 65 70 75 80 85 90 95 2900 1
ਪਚਵੰਜਾ ਚੱਲ ਪੰਦਰਾਂ ਇੱਕ ਚੱਲ
2900
2901 ਰੁਪਿਆ ਜੀ।
2901
ਆੜੀ
ਆਹ ਕਾ ਇਹ ਤਾਂ ਪਰਮਲ ਆ।
ਆ ਯਾਰ ਸੁੱਖ।
ਪਰਮਰਿਆ ਇਹ ਪਰਮਰਿਆ
ਸੁੱਖ ਆ ਯਾਰ।
ਤੇ ਬੋਲੋ 2900
2900 ਰੁਪਇਆ ਜੀ।
50
50 ਰੁਪਇਆ ਜੀ।
ਸੋਹਣਾ ਸਾਫ ਢੇਰੀ ਆ ਜੀ।
60 ਜੀ।
65
65 ਸੁੱਖ 3000 ਜੀ।
ਤਿੰਨ ਹਜ਼ਾਰ ਭਾਈ
ਹਾਂਜੀ। ਚਲੋ।
ਅੱਠ ਠੀਕ ਆ 2800
ਆਈ ਨਹੀਂ ਹੈ ਜੀ। 2800 ਰੁਪਇਆ ਜੀ।
ਪੰਜੀ
ਆ ਵੀ 2900 ਲੈ ਸੋਨੇ ਨੇ
25 ਰੁਪਏ ਜੀ 2900 ਰੁਪਇਆ ਜੀ।
ਬੋਲੋ ਕਿਸੇ ਨੇ ਬੋਲਣਾ 2900 ਭਾ ਜੇ।
25 ਰੁਪਏ ਜੀ 30 ਰੁਪਏ ਜੀ। 35 50 ਚਲੋ ਜੀ।
ਕਿੰਨੇ ਗਾੜੀ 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 2700 2700
ਹਾਂਜੀ।
2700 10% ਕੁ ਪਰਸੈਂਟ ਹਰੀ ਢੇਰੀ ਆ ਜੀ।
2800 ਰੁਪਇਆ ਜੀ। 50 ਰੁਪਏ ਜੀ 55 60 65 2800 5 10 65 65 70 2900 ਰੁਪਇਆ ਜੀ।
ਨਾਰਮਲ ਜਿਹਾ ਕਲਰ ਬਾਹਲੀ ਚਮਕ ਵਾਲੀ ਨਹੀਂ ਪਰ ਠੀਕ ਹੈ ਢੇਰੀ ਵੇਖੋ ਕੀ ਰੇਟ ਚੱਲਦਾ ਜੀ।
ਹਾਂਜੀ 5 ਰੁਪਇਆ ਜੀ 25 ਰੁਪਇਆ ਜੀ 29।
ਕਿੰਨੇ
ਪੰਜੀ ਜੀ ਉਨੱਤੀ ਪੰਜੀ ਲਿਓ ਜੀ ਸੁੱਖ ਨੂੰ ਜੀ ਹਾਂਜੀ ਪੰਜੀ ਕਰਦੀ ਹੈ ਜੀ ਪੰਜੀ ਲਿਓ ਸੁੱਖ ਨੂੰ ਜੀ
ਉਨੱਤੀ ਸੌ ਪੰਜੀ ਰੁਪਏ ਗਈ ਜੀ ਢੇਰੀ ਕੋ
ਤੇ ਬੋਲੋ 2500
ਪੰਜੀ ਹਾਂ ਜੀ
ਡਿਸਕ ਦਾ ਹੋਇਆ ਜੀ ਥੋੜੀ ਕੁ ਢੇਰੀ ਦੇਖੋ ਕੀ ਰੇਟ ਚੱਲਦਾ। ਲੱਛਣ 1847 ਜੀ ਵਾਲੇ ਆ।
ਹਾਂ 2600 ਰੁਪਿਆ ਜੀ
ਪੱਖਾ ਲਾ ਦੋ 2700
ਅਠਾਈ 2800 ਰੁਪਿਆ ਜੀ
ਪੱਖਾ ਲੱਗਣਾ ਜੇ।
ਕੋਈ ਲਾ ਦੇਣਗੇ ਨਹੀਂ
ਚਲੋ ਜੀ ਹਾਂਜੀ
ਸੁੱਕੀ ਢੇਰੀ ਸਾਫ਼ ਆ। ਦੇਖੋ ਜੀ ਇਹਦਾ ਕੀ ਚੱਲਦਾ ਹੁਣ।
2600 ਰੁਪਿਆ ਜੀ ਹਾਂਜੀ ਬਾਊ ਜੀ ਸੁੱਖ ਜੀ 2600
ਸੁੱਕੀ ਢੇਰੀ ਦਾ ਰੇਟ ਥੋੜਾ ਜਿਹਾ ਹੌਲੀ ਚੜਾਉਂਦੇ ਆ, ਪਤਾ ਨਹੀਂ ਕੀ ਚੱਕਰ ਜੇ। ਤੇ ਥੋੜੇ ਹਰੇ ਦਾਣੇ ਨੂੰ
5 ਰੁਪਏ ਜੀ 5 ਰੁਪਏ 30 50 ਬੜਾ 2700 ਰੁਪਏ
ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ, ਜੇਕਰ ਕੋਈ ਕਮੀ ਪੇਸ਼ੀ ਹੁੰਦੀ ਹੈ ਜਰੂਰ ਦੱਸਿਆ ਕਰੋ ਵੀਰੇ। 15% ਹਰੀ ਢੇਰੀ ਆ। ਥੋੜੇ ਦਾਣੇ ਦਾਗੀ, ਮਾੜੇ ਨਾਰਮਲ ਜੇ 5% ਦਾਗੀ ਆ 5% ਹੈ ਹੀ ਆ ਜੀ। ਤੇ 15% ਦੇ ਲਾਗੇ ਹਰੀ ਆ ਤੇ ਦੇਖੋ ਕੀ ਰੇਟ ਚੱਲਦਾ।
2600 ਰੁਪਿਆ ਜੀ 5 ਰੁਪਏ ਜੀ 2700 ਜੀ 5 ਰੁਪਏ ਜੀ 10 ਰੁਪਏ ਪੰਜੀ 55 2800 ਜੀ
2600 ਹਾਂਜੀ ਵੀਰੇ, ਜੇਕਰ ਕੋਈ ਵੀ ਕਮੀ ਪੇਸ਼ੀ ਹੁੰਦੀ ਆ ਜੀ ਵੀਡੀਓ 'ਚ ਦੱਸਿਆ ਕਰੋ ਜੀ। ਦੱਸਿਆ ਕਰੋ ਕਿੱਦਾਂ ਲੱਗਦੀ ਵੀਡੀਓ ਤੁਹਾਨੂੰ। ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਤੁਹਾਡੇ ਕਰਕੇ ਖੇਚਲ ਮਿਹਨਤ ਕਰਦੇ ਆ ਜੀ।
ਲਓ ਜੀ 250 ਰੁਪਏ
ਕੋਈ ਵੀ ਕਮੀ ਪੇਸ਼ੀ ਨਹੀਂ ਜ਼ਰੂਰ ਦੱਸਿਆ ਕਰੋ ਜੀ।
ਗੱਲ ਆ 2700 ਰੁਪਿਆ ਜੀ ਮਨਜਿੰਦਰ ਦੇ ਜੀ 5 ਰੁਪਏ ਜੀ
ਕਿਹਦੇ ਆ 5 ਰੁਪਏ ਪੰਜੀ ਰੁਪਏ
50 ਰੁਪਏ ਤੁਹਾਡੇ ਆ
50 ਜੀ ਆਹ ਆਪਣੇ ਆਪਣੇ 2800 ਰੁਪਿਆ ਜੀ 5 10 15 20 25 30 51 65 65 ਜੀ 70 75 80 85 90 2900 5 10 15 20 25 30 35 40 45 50 ਲਓ ਜੀ ਆ ਲਓ ਜੀ ਉਨੱਤੀ ਪੰਜਾਹ ਜੀ ਆ ਮੈਂ ਸੁੱਖ ਨੂੰ
ਪੰਜੀ 51 ਰੁਪਏ
ਚੱਲ ਯਾਰ ਨਾਲ ਹੀ
51 ਰੁਪਏ ਜੀ ਹਾਂਜੀ
ਸੋਹਣੀ ਆ ਢੇਰੀ। ਉਹਦੇ ਨਾਲ ਸਾਫ਼ ਹੀ ਲੱਗਣ ਦੀ ਹੈ ਜੀ।
51 ਜੀ
ਚੜਾਉਣਗੇ ਥੋੜਾ ਬਹੁਤਾ ਰੇਟ ਭਾਵੇਂ ਚੜਾਉਣ, ਚੜਾਉਣਗੇ।
2955
ਦੂਜੀ ਨਾਲ 5 ਰੁਪਏ ਸਿਰਫ ਵਧੀਆ ਜੀ।
ਕਹਿੰਦੇ ਲੈ ਬਾਊ ਜੀ ਬੋਲੀ ਦੇਣ ਦੇ ਤੁਸੀਂ
ਬੋਲੀ ਉਹਦੀ ਚੱਲਣ ਦੀ ਵਿੱਚ ਰੁਕ ਗਈ ਆ। ਹੁਣ ਚੜ੍ਹਨੀ ਸੀ ਢੇਰੀ ਜੀ ਉਹ।
ਕੀ ਆ ਨਾ ਮੋਗੀ ਆ ਨਾ ਤੇ ਫੇਰ ਬਾਅਦ ਜੇ ਆਪਾਂ ਉੱਤੋਂ ਬੋਲਾਂਗੇ
ਬੋਲੋ ਹਾਂਜੀ ਬੋਲ 2900 ਰੁਪਏ ਜੀ 50 ਜੀ
2900 2900
55
55 75
ਅਰੇ 75 ਕਰ ਯਾਰ
ਚੱਲ ਲਿਖੋ ਕਾਕਾ ਨੂੰ
ਹਾਂਜੀ 3000 ਜੀ
ਤਿੰਨ ਹਜ਼ਾਰ, ਸੋਹਣੀ ਸਾਫ਼ ਢੇਰੀ।
ਬੋਲਣਾ ਜੀ
ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ ਲਾਈਕ ਸ਼ੇਅਰ ਕਰਿਆ ਕਰੋ।
ਤੇ ਬੋਲੋ 2600
ਛੱਬੀ ਸੌ ਰੁਪਈਆ ਜੀ।
2600 ਥੋੜੀ ਹਰੀ ਢੇਰੀ
ਸਤਾਈ ਸੌ
ਪੰਜ ਰੁਪਏ
ਹੈਗੀ ਆ।
ਪੰਜ ਰੁਪਈਆ ਜੀ
ਪਰ ਹੈ ਤਾਂ ਸੋਹਣੀ ਸਾਫ਼ ਆ ਵੇਖਣ ਨੂੰ।
ਉਨੱਤੀ ਸੌ ਸਤਾਈ ਸੌ ਪੰਜੀ ਜੀ
ਹਰੇ ਦਾਣੇ ਜ਼ਰੂਰ ਹੈਗੇ
30
ਤੀਹ ਪੈਂਹਠ
50 ਕਰੋ 50
2800
ਅਠਾਈ ਸੌ ਪੰਜ ਪੰਜੀ ਤੀਹ ਪੈਂਤੀ ਚਾਲੀ ਪੰਤਾਲੀ ਪੰਜਾਹ ਪਚਵੰਜਾ ਸੱਠ ਪੈਂਹਠ ਸੱਤਰ ਪਝੱਤਰ ਅੱਸੀ ਪਚਾਸੀ ਨੱਬੇ ਪਚਾਨਵੇਂ ਉਨੱਤੀ ਸੌ ਉਨੱਤੀ ਸੌ ਜੀ।
ਮੈਨੂੰ ਤੇ ਅੱਜ ਅੱਜ ਜੇ ਭਾ ਤਿੰਨ ਹਜ਼ਾਰ ਸੱਤਰ ਹੋ ਗਿਆ ਤੁਸੀਂ ਤਿੰਨ ਨਹੀਂ ਹੈਗੇ
ਪੰਜ।
2900 2900
ਹਾਂ ਉਨੱਤੀ ਸੌ ਰੁਪਈਆ ਜੀ। ਪੰਜ ਰੁਪਈਆ ਜੀ। ਪੰਜੀ ਤੀਹ ਉਨੱਤੀ ਕੀ ਇੱਧਰ ਹੈ ਜੀ।
2905 ਰੁਪਏ ਚੱਲੀ ਹੈ ਜੀ।
ਹਾਂਜੀ। ਚਲੋ ਠੀਕ ਹੈ ਜੀ।
ਦੋ ਜੀ ਦੋ ਤੇ ਬੋਲੋ 2800
ਅਠਾਈ ਸੌ ਰੁਪਈਆ ਜੀ। ਪੰਜਾਹ ਰੁਪਈਆ ਜੀ।
ਕਿੰਨੇ
ਪਚਵੰਜਾ ਅਠਾਈ ਪਚਵੰਜਾ ਜੀ।
ਕਿੰਨੇ ਸੌ
ਸੱਠ।
ਨਹੀਂ ਬੋਲਣਾ ਨਹੀਂ ਪਰਮਲ ਕੋਈ ਨਹੀਂ ਲੈਣੀ ਅੱਜ ਅੰਮ੍ਰਿਤਸਰ ਹੀ ਮੰਦਰ ਆ ਕੀ ਬਾ ਨਹੀਂ ਨਹੀਂ ਕੋਈ ਗੱਲ ਨਹੀਂ ਹਾਂ ਕਰਨਾ ਮੈਂ ਉਹ ਮਗਨ ਉਹ ਢੇਰੀ ਕਿਤੇ ਵੀ ਖਾਣ ਤੇ ਹੀ ਥਾਈ ਤੇ ਦੱਸਦੇ ਹੀ ਕੁਛ ਨਹੀਂ ਪਏ ਵਿਕਦੀ ਹੈ ਕਿ ਨਹੀਂ ਵਿਕਦੀ ਦੱਸੋ।
ਨਹੀਂ ਜੀ। ਚਲੋ ਸ਼ਾਮ ਨੂੰ ਜੀ
ਮਦਨ ਵੀ ਅੱਗੇ ਜੇ
2905
ਆਜੋ ਸੁਖੋ ਜੀ ਆਜੋ।
ਥੋੜੀ ਪੁਰਾਣੀ ਢੇਰੀ ਵੀ ਕਹਿਣ ਹੁੰਦਾ ਇਹ ਆ ਕਿ ਸ਼ਾਇਦ ਪਈ ਹੋਊਗੀ ਜੀ। ਸਾਢੇ ਛੱਬੀ ਸੌ ਤੇ ਰਹਿ ਗਿਆ ਜੀ ਕੰਮ ਇਹ।
2900
ਅੱਜ ਮਾਈ ਢੇਰੀਆਂ ਬੜੀਆਂ ਵਧੀਆ ਪੰਜ ਟਰਾਲੇ ਪੱਟੀ ਭੇਜੇ
2900 ਸਟਾਰਟਿੰਗ
2900
2900 ਰੁਪਏ ਪੱਟੀ ਭੇਜਦੇ ਫਿਰ ਉਹ ਕਹਿੰਦੇ ਸਾਡਾ ਖਰਾਬ ਹੋਇਆ ਤੇ ਬੋਲੀ ਹੋਣੀ ਨਹੀਂ।
2900
2905 ਰੁਪਏ ਜੀ। 10 10 15 20 25 50 ਰੁਪਏ ਜੀ।
50 ਰੁਪਏ ਲਿਖੋ।
ਹਾਂਜੀ 55 60 65 70 75
60 ਕਰੋ ਯਾਰ। ਢੇਰੀ ਨਹੀਂ ਚੰਗੀ ਆਉਂਦੀ ਕੋਈ ਢੇਰੀ ਨਹੀਂ ਚੰਗੀ ਆਉਂਦੀ ਕੋਈ ਕੁਆਲਿਟੀ ਲੋ ਆ
ਕੀ ਗੱਲ ਕੀ ਅੱਜ ਮੰਦਾ? ਢੇਰੀ ਚੰਗੀ ਆ ਜੀ। ਕੁਆਲਿਟੀ ਲੋ ਹੈਗੀ ਜੀ। ਅੰਮ੍ਰਿਤਸਰ ਕਿੱਦਾਂ ਰਿਹਾ ਅੱਜ?
ਅੰਮ੍ਰਿਤਸਰ 2950 ਰੁਪਏ ਇੱਕ ਇੱਕ ਢੇਰੀ ਵਿਕੀ 3000 ਸੌ
ਇੱਥੋਂ ਨੂੰ ਮੰਦਾ ਹੀ ਆ ਜੀ।
ਹਾਂਜੀ 2500 ਰੁਪਈਆ ਜੀ 50 ਰੁਪਈਆ ਜੀ 2600 ਰੁਪਈਆ ਜੀ 50 ਰੁਪਈਆ ਜੀ 2700 ਰੁਪਈਆ ਜੀ 25 ਰੁਪਈਆ ਜੀ 50 ਰੁਪਈਆ ਜੀ।
2500 50 ਰੁਪਏ 25 ਰੁਪਏ
ਨਹੀਂ ਨਹੀਂ ਬੋਲ ਬੋਲੋ ਯਾਰ।
2800 ਲੈ ਲਓ
ਵਪਾਰੀ ਦੇ ਮਨ ਦੀ ਹੈ ਨੀ ਗੀ ਜੀ ਬਾਸਮਤੀ ਇਸ ਵਾਰ ਕਹਿੰਦੇ।
ਰਾਮ ਜੀ ਆ ਜਾਓ ਰਾਮ ਜੀ ਆ ਜਾਓ। ਕੇਜੂ ਕੇਜੂ ਆ ਜਾਓ। ਚਾਚਾ।
ਬੋਲੋ ਜੀ ਹਾਂ ਛਿੱਲੇ
ਚੱਲ 2600
2600 ਰੁਪਿਆ ਜੀ
ਡਿਸਕਲਰ ਢੇਰੀ ਹੈ ਜੀ, ਦੇਖੋ ਕੀ ਰੇਟ ਚੱਲਦਾ ਵੈਸੇ। ਨਾਰਮਲ ਜਿਹੇ ਦਾਣੇ ਹੈਗੇ ਆ ਦਾਗੀ।
5 ਰੁਪਏ 2605 ਰੁਪਏ ਜੀ 10 15 20 ਰੁਪਏ ਚਾਚਾ ਜੀ 2620 ਰੁਪਏ 25 ਰੁਪਏ 30 ਰੁਪਏ ਹਾਂਜੀ ਬੋਲਣਾ ਬਹੁਤ ਨਹੀਂ ਜੀ 30 ਰੁਪਏ ਜੀ
ਪਿੰਡ ਤੇ ਉਹ ਹੀ ਚਾਚਾ ਐਵੇਂ ਨਾ ਕਰ।
30 ਰੁਪਏ ਜੀ
ਜੱਦੀ ਪਿੰਡ ਤੇ ਉਹੀ ਤੇਰਾ ਰਹਿਣਾ
ਉਹ ਆਵਾਜ਼ ਮਾਰ ਲਾ ਪਿੱਛੇ ਖਲੋਤੇ ਆ ਉਹਨੂੰ ਪੁੱਛ ਲੈ ਬੋਲਣਾ 2600 ਹਾਂਜੀ। ਚਲੋ ਅੱਗੇ ਚਲੋ ਜੀ
2630 ਰੁਪਏ। ਸੋਹਣੀ ਸਾਫ਼ ਢੇਰੀ ਆ। ਦੇਖੋ ਜੀ ਕੀ ਚੱਲਦਾ ਰੇਟ। ਸੋਹਣੀ ਢੇਰੀ ਸਾਫ਼ ਹੈ। 2900 ਸਟਾਰਟਿੰਗ ਜੀ।
30 ਰੁਪਏ 30 50 55 60 65 65 70 75 80 85 90
ਚਾਚੇ ਨੂੰ ਦੱਸ ਦੇ ਵੀ ਕਿਤਨਾ ਸੀ
95
95 3000 5 10 15 20 25 30 35 40 45 50 55 60 65
ਇੱਕ 15 45 55 ਸੋਨੂ
ਚਾਚੇ ਨੂੰ ਦੱਸ ਮੈਨੂੰ ਕੀ ਦੱਸਦਾ 70 ਇਸ ਤਰ੍ਹਾਂ ਗੱਲ ਹੁੰਦਾ ਸੀਗਾ।
70 75 80 85 90 95 3100 ਹੀ 5 10 15 20 ਹਾਂਜੀ 20 ਰੁਪਏ ਪੰਜੀ ਜੀ 30 30 ਰੁਪਏ ਜੀ
ਲਿਖੋ 30 ਰੁਪਏ।
ਲੋ।
ਆ ਦੇਖੋ ਜੀ।